ਹਰਵੀਰ ਦੇ ਕਾਤਲ ਨੂੰ ਫਾਂਸੀ ਦਿਓ!
ਫਾਂਸੀ ਦਿਓ, ਫਾਂਸੀ ਦਿਓ!
ਹਰਵੀਰ ਦੇ ਕਾਤਲ ਨੂੰ ਫਾਂਸੀ ਦਿਓ!
ਫਾਂਸੀ ਦਿਓ, ਫਾਂਸੀ ਦਿਓ!
ਹਰਵੀਰ ਦੇ ਕਾਤਲ ਨੂੰ ਫਾਂਸੀ ਦਿਓ!
ਫਾਂਸੀ ਦਿਓ, ਫਾਂਸੀ ਦਿਓ!
ਹਰਵੀਰ ਦੇ ਕਾਤਲ ਨੂੰ ਫਾਂਸੀ ਦਿਓ!
ਫਾਂਸੀ ਦਿਓ, ਫਾਂਸੀ ਦਿਓ!
ਹਰਵੀਰ ਦੇ ਕਾਤਲ ਨੂੰ ਫਾਂਸੀ ਦਿਓ!
ਫਾਂਸੀ ਦਿਓ, ਫਾਂਸੀ ਦਿਓ!
ਹਰਵੀਰ ਦੇ ਕਾਤਲ ਨੂੰ ਫਾਂਸੀ ਦਿਓ!
ਫਾਂਸੀ ਦਿਓ, ਫਾਂਸੀ ਦਿਓ!
ਹਰਵੀਰ ਦੇ ਕਾਤਲ ਨੂੰ ਫਾਂਸੀ ਦਿਓ!
ਫਾਂਸੀ ਦਿਓ, ਫਾਂਸੀ ਦਿਓ!
ਹਰਵੀਰ ਦੇ ਕਾਤਲ ਨੂੰ ਫਾਂਸੀ ਦਿਓ!
ਫਾਂਸੀ ਦਿਓ, ਫਾਂਸੀ ਦਿਓ!
ਹਰਵੀਰ ਦੇ ਕਾਤਲ ਨੂੰ ਫਾਂਸੀ ਦਿਓ!
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਬਾਲਮੀਕੀ, ਹਰ ਹਰ ਬਾਲਮੀਕੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਥੀਓ, ਅੱਜ ਮੁੱਦਾ ਜਿਹੜਾ ਆ ਉਹ ਪੰਜਾਬ ਨੂੰ ਬਚਾਉਣ ਲਈ ਔਰ ਪੰਜਾਬੀਅਤ ਨੂੰ ਬਚਾਉਣ ਲਈ ਆਪਾਂ ਇਕੱਠੇ ਹੋਏ ਆ। ਅੱਜ ਇੱਥੇ ਕੋਈ ਇੱਕ ਜਾਤ ਜਾਂ ਧਰਮ ਦਾ ਨਹੀਂ, ਹਰੇਕ ਜਿਹੜਾ ਪੰਜਾਬ ਨੂੰ ਪਿਆਰ ਕਰਨ ਵਾਲਾ ਔਰ ਪੰਜਾਬੀਅਤ ਨੂੰ ਪਿਆਰ ਕਰਨ ਵਾਲਾ ਉਹ ਭਰਾ ਇਕੱਠਾ ਹੋਇਆ ਇੱਥੇ। ਆਪਾਂ ਚਾਹੁੰਦੇ ਆ ਔਰ ਇਹ ਵੀ ਕਿਸੇ ਨੂੰ ਮੈਸੇਜ ਨਹੀਂ ਲਾਇਆ ਕਿ ਉਹ ਆਵੇ ਤੇ ਇਹ ਆਵੇ, ਸਭ ਭਰਾ ਆਪਣੀ ਜ਼ਿੰਮੇਵਾਰੀ ਸਮਝ ਕੇ ਇੱਥੇ ਪਹੁੰਚੇ ਆ। ਅਸੀਂ ਪ੍ਰਸ਼ਾਸਨ ਮੂਹਰੇ ਬੇਨਤੀ ਕਰਦੇ ਆ ਕਿ ਜਿੰਨੇ ਵੀ ਇੰਡਸਟਰੀ ਹੈਗੇ ਆ, ਉਸ ਇੰਡਸਟਰੀ ਦੇ ਵਿੱਚ ਪਹਿਲ ਜਿਹੜੀ ਆ ਪੰਜਾਬੀ ਨੂੰ ਹੋਣੀ ਚਾਹੀਦੀ ਆ। ਚਾਹੇ ਉਹ ਕੋਈ ਵੀ ਪੰਜਾਬ ਦੇ ਵਿੱਚ ਕੋਈ ਵੀ ਤਰ੍ਹਾਂ ਦੀ ਫੈਕਟਰੀ ਲੱਗਦੀ ਆ, ਪਹਿਲ ਪੰਜਾਬ ਦੀ, ਕਿਉਂਕਿ ਹਰੇਕ ਇੰਡਸਟਰੀ ਜਿਹੜੀ ਆ ਹਰੇਕ ਸਟੇਟ ਦੇ ਵਿੱਚ ਲੱਗੀ ਆ, ਜਿੱਥੇ ਦੇ ਉਹ ਬਸ਼ਿੰਦੇ ਆ ਉਹਨਾਂ ਨੂੰ ਪਹਿਲ ਆ। ਤੇ ਪਰ ਸਾਡੇ ਪੰਜਾਬ ਦੇ ਵਿੱਚ ਸਰਕਾਰ ਨੇ ਕਦੀ ਨਹੀਂ ਸੋਚਿਆ ਕਿ ਪੰਜਾਬੀਆਂ ਨੂੰ ਪਹਿਲ ਦੇਣੀ ਚਾਹੀਦੀ ਆ। ਜੇ ਪੰਜਾਬੀ ਬੇਰੋਜ਼ਗਾਰ ਰਹਿਣਗੇ ਤੇ ਪੰਜਾਬੀ ਫਿਰ ਲੋਕੀ ਬੱਚੇ ਉਹਨਾਂ ਦੇ ਨਸ਼ੇ ਹੀ ਕਰਨਗੇ ਜਾਂ ਕੋਈ ਕੰਮਕਾਰ ਨਹੀਂ, ਵਿਹਲਿਆਂ ਦੇ ਦਿਮਾਗ ਸ਼ੈਤਾਨ ਦੇ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਆ, ਕੋਈ ਵੀ ਇੰਡਸਟਰੀ ਹੋਵੇ, ਕੋਈ ਵੀ ਫੈਕਟਰੀ ਹੋਵੇ ਜਿਹੜੀ ਪੰਜਾਬ 'ਚ ਲੱਗਦੀ ਆ, ਸਿਰਫ ਪਹਿਲ ਪੰਜਾਬੀ ਦੀ ਹੋਣੀ ਚਾਹੀਦੀ ਆ। ਜਦੋਂ ਪੰਜਾਬ ਨੂੰ ਪੰਜਾਬੀਆਂ ਨੂੰ ਨੌਕਰੀ ਨਹੀਂ ਲੱਗਦੀ, ਕੰਮ ਨਹੀਂ ਮਿਲਦੇ, ਤੇ ਉਹ ਫਿਰ ਪੁੱਠੇ ਸਿੱਧੇ ਕੰਮ ਕਰਦੇ ਆ, ਕੋਈ ਨਸ਼ਿਆਂ 'ਚ ਲੱਗ ਜਾਂਦਾ, ਕੋਈ ਘਰੋਂ ਸਮਾਨ ਚੱਕ ਕੇ ਵੇਚਦਾ ਆ, ਤੇ ਉਹਦੇ ਵਿੱਚ ਫਿਰ ਨਾ ਮਾਂ-ਬਾਪ ਦਾ ਕਸੂਰ ਹੈ, ਨਾ ਉਸ ਜਵਾਨ ਦਾ ਕਸੂਰ ਆ, ਸਿਰਫ ਤੇ ਸਿਰਫ ਉਹ ਕਸੂਰ ਉਸ ਵੇਲੇ ਸਰਕਾਰ ਦਾ ਕੱਢਿਆ ਜਾਂਦਾ, ਕਿਉਂਕਿ ਸਰਕਾਰ ਚਾਹੁੰਦੀ ਆ ਕਿ ਇਹ ਲੋਕ ਬੇਰੋਜ਼ਗਾਰ ਰਹਿਣ, ਇਹ ਅਨਪੜ੍ਹ ਰਹਿਣ। ਜੇ ਅਸੀਂ ਪੜ੍ਹਾਂਗੇ ਲਿਖਾਂਗੇ ਤੇ ਅਸੀਂ ਸਰਕਾਰਾਂ ਨੂੰ ਸਵਾਲ ਕਰਾਂਗੇ, ਤੇ ਸਰਕਾਰ ਨਹੀਂ ਚਾਹੁੰਦੀ ਕਿ ਇਹ ਸਾਨੂੰ ਸਵਾਲ ਕਰਨ ਔਰ ਸਾਡੇ ਕੋਲ ਰੋਜ਼ਗਾਰ ਮੰਗਣ ਔਰ ਨੌਕਰੀਆਂ ਮੰਗਣ। ਸਰਕਾਰਾਂ ਨੂੰ ਪਤਾ ਆ ਉਹਨਾਂ ਦੇ ਆਪਣੇ ਮੁੱਦੇ ਚੱਲਦੇ, ਆਪਣੇ ਬਿਜ਼ਨਸ ਚੱਲਦੇ ਆ। ਇੱਕ ਇੱਦਾਂ ਦਾ ਵੀ ਮੰਤਰੀ ਹੋਇਆ, ਉਹ ਕਹਿੰਦਾ ਨਾ ਹਮ ਖਾਏਂਗੇ ਨਾ ਖਾਣੇ ਦੇਂਗੇ, ਪਰ ਅੱਜ ਉਹਦੇ ਬੈਂਕ ਦੇ ਅਕਾਊਂਟ ਫੋਲ ਕੇ ਦੇਖ ਲਓ, ਸਭ ਤੋਂ ਜ਼ਿਆਦਾ ਹੀ ਉਹਨੇ ਖਾਧਾ ਆ। ਇਸ ਕਰਕੇ ਇੱਥੇ ਸਾਡੇ ਵੀ ਇੱਕ ਜੋ ਪੰਜਾਬ ਦੇ ਸਾਡੇ ਮੁੱਖ ਮੰਤਰੀ ਸਾਹਿਬ, ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਮੈਂ ਜਿਹੜਾ ਆ ਉਹ ਨਹੀਂ ਰੋਕ ਸਕਦਾ ਪ੍ਰਵਾਸੀਆਂ ਨੂੰ ਆਉਣ ਲਈ। ਅਸੀਂ ਨਹੀਂ ਕਹਿੰਦੇ ਰੋਕੋ, ਅਸੀਂ ਕਹਿੰਦੇ ਆ ਕਿ ਉਹਨਾਂ ਦੀ ਪੀਸੀਸੀ, ਉਹਨਾਂ ਦੇ ਜਿਹੜੇ ਜਿੰਨੇ ਵੀ ਡਾਕੂਮੈਂਟ ਆ ਕਲੀਅਰ ਹੋਣੇ ਚਾਹੀਦੇ ਆ। ਜਿਸ ਤਰ੍ਹਾਂ ਸਾਡੀ ਨਹੀਂ ਕਿਤੇ ਵੋਟ ਬਣਦੀ, ਇਸ ਤਰ੍ਹਾਂ ਪ੍ਰਵਾਸੀ ਦੀ ਵੋਟ ਨਹੀਂ ਬਣਨੀ ਚਾਹੀਦੀ, ਉਹਦਾ ਆਧਾਰ ਕਾਰਡ ਨਹੀਂ ਬਣਨਾ ਚਾਹੀਦਾ। ਕੰਮਕਾਰ ਕਰਨ, ਕੰਮਕਾਰ ਕਰਕੇ ਬਾਹਰ ਨੂੰ ਜਾਣ। ਪੰਜਾਬੀ ਨੂੰ ਕਿਤੇ ਜਗ੍ਹਾ ਨਹੀਂ ਮਿਲਦੀ ਕਿਸੇ ਸਟੇਟ ਦੇ ਵਿੱਚ, ਪਰ ਹਰੇਕ ਜਿਹੜਾ ਕੋਈ ਵੀ ਸਟੇਟ ਵਾਲਾ ਉਹ ਪੰਜਾਬ ਦੇ ਵਿੱਚ ਜਗ੍ਹਾ ਲੈ ਸਕਦਾ। ਕਿਉਂ? ਪੰਜਾਬ ਸ਼ਾਮਲਾਟ ਆ?
ਇਹ ਸਰਕਾਰਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਜਦੋਂ ਤੁਹਾਡੇ ਕੋਲ ਵੋਟਾਂ ਮੰਗਣ ਆਉਣ, ਮੂੰਹ ਤੇ ਪਹਿਲਾਂ ਲਾ ਕੇ ਜੁੱਤੀ ਮਾਰੋ, ਫਿਰ ਪੁੱਛੋ ਕਿ ਸਾਡੇ ਬੱਚਿਆਂ ਲਈ ਕੀ ਕੀਤਾ, ਸਾਡੀ ਹੈਲਥ ਲਈ ਕੀ ਕੀਤਾ, ਸਾਡੇ ਬੱਚਿਆਂ ਦੇ ਰੋਜ਼ਗਾਰ ਲਈ ਕੀਤਾ, ਸਾਡੇ ਬੱਚਿਆਂ ਦੀ ਐਜੂਕੇਸ਼ਨ ਲਈ ਕੀ ਕੀਤਾ। ਇਹਨਾਂ ਨੂੰ ਸਿਰਫ ਤੇ ਸਿਰਫ ਆਪਣੀ ਵੋਟਾਂ ਨਾਲ ਪਿਆਰ ਆ। ਵੋਟਾਂ ਲੈ ਕੇ ਦਿੱਲੀ ਜਾ ਕੇ ਬਹਿ ਜਾਂਦੇ ਆ, ਫਿਰ ਪੰਜਾਬ ਦੇ ਮੁੱਦਿਆਂ ਤੇ ਨਹੀਂ, ਆਪਣੀ ਕੁਰਸੀ ਨੂੰ ਬਚਾਉਣ ਦੇ ਉੱਤੇ ਮੁੱਦਿਆਂ ਤੇ ਚੱਲਦੀ ਗੱਲ। ਇਸ ਕਰਕੇ ਮੈਨੂੰ ਕਿਸੇ ਵੀ ਜਾਤ, ਧਰਮ, ਮਜ਼ਹਬ ਤੋਂ ਕੋਈ ਬੈਰ ਨਹੀਂ। ਮੈਂ ਸਿਰਫ ਇਹ ਕਹਿਣਾ ਕਿ ਜੇ ਪੰਜਾਬ ਦੇ ਵਿੱਚ ਰਹਿਣਾ ਤੇ ਸਿਰਫ ਪਹਿਲ ਪੰਜਾਬ ਦੀ ਹੋਣੀ ਚਾਹੀਦੀ ਆ। ਇਸ ਤੋਂ ਔਰ ਕੋਈ ਵੀ ਜ਼ਮੀਨ ਜਿਹੜੀ ਜਾਇਦਾਦ ਆ, ਉਹ ਪੰਜਾਬ ਦੇ ਵਿੱਚ ਗੈਰ ਪੰਜਾਬੀ ਨੂੰ ਨਹੀਂ ਮਿਲਣੀ ਚਾਹੀਦੀ। ਇਹ ਬੇਨਤੀ ਆ, ਇਹ ਮਾਨਯੋਗ ਡੀਸੀ ਸਾਹਿਬ ਸਮਝ ਲੈਣ, ਚਾਹੇ ਮੁੱਖ ਮੰਤਰੀ ਸਮਝ ਲਵੇ, ਸਾਡੇ ਚਾਹੇ ਐਮਪੀ, ਚਾਹੇ ਐਮਐਲਏ ਸਮਝ ਲਵੇ। ਜੈ ਭੀਮ, ਜੈ ਭਾਰਤ। ਔਰ ਸਖਤ ਖਾਣ ਵਾਲਾ ਜਿਹੜਾ ਪੰਜਾਬ ਨੂੰ ਹਰਾਣਾ ਚਾਹੁੰਦਾ, ਉਹ ਕਦੀ ਜਿੱਤ ਨਹੀਂ ਸਕਿਆ, ਕਿਉਂਕਿ ਇੱਥੇ ਬੜੇ ਬੜੇ ਰਹਿਬਰ ਆਏ ਆ, ਪਰ ਅੱਜ ਤੱਕ ਕਦੀ ਪੰਜਾਬ ਨਹੀਂ ਜਿੱਤ ਹੋਇਆ।
ਅੱਜ ਇੱਥੇ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਣਾ ਜੀ?
ਔਰ ਮੰਗ ਪੱਤਰ ਜਿਹੜਾ ਡੀਸੀ ਸਾਹਿਬ ਨੂੰ ਦੇਣ ਆਏ ਆ। ਔਰ ਮੈਂ ਤੁਹਾਨੂੰ ਅੱਜ ਇਹ ਵੀ ਗੱਲ ਦੱਸਣਾ ਚਾਹੁੰਦਾ ਕਿ ਵਿਤਕਰਾ ਕੀ ਹੁੰਦਾ ਆ। ਵਿਤਕਰਾ ਇਹ ਆ ਕਿ ਇੱਥੇ ਕੋਈ ਕਿਸਾਨ ਅੰਦੋਲਨ ਵਾਲਾ ਆ ਜਾਣ, ਕੋਈ ਆਮ ਆਦਮੀ ਪਾਰਟੀ ਦੇ ਆ ਜਾਣ, ਕੋਈ ਹੋਰ ਉੱਚ ਅਧਿਕਾਰੀ ਆ ਜਾਣ, ਉਹਨਾਂ ਦੇ ਮਾਨਯੋਗ ਡੀਸੀ ਸਾਹਿਬ, ਐਸਐਸਪੀ ਸਾਹਿਬ ਦੀ ਆਪਣੇ ਏਡੀਸੀ ਸਾਰੇ ਇਕੱਠੇ ਹੋ ਗਏ ਉਹਨਾਂ ਦੀ welcome ਕਰਨ ਉਹ ਗੇਟ ਤੇ ਚੱਲ ਜਾਂਦੇ ਆ। ਪਰ ਅੱਜ ਬੇਗਮਪੁਰਾ ਟਾਈਗਰ ਫੋਰਸ ਜਿਹੜੀ ਆ, ਉਹ ਘੱਟੋ ਘੱਟ 1.5 ਘੰਟਾ ਉੱਥੇ ਗੇਟ ਤੇ ਖੜੀ ਰਹੀ। ਕੋਈ ਵੀ ਉੱਚ ਅਧਿਕਾਰੀ ਜਿਹੜਾ ਉਹ ਸਾਡੇ ਕੋਲ ਮੰਗ ਪੱਤਰ, ਬਹੁਤ ਸਾਰੀਆਂ ਜਥੇਬੰਦੀਆਂ, ਗੁਰੂ ਰਵਿਦਾਸ ਟਾਈਗਰ ਫੋਰਸ ਆ, ਬੇਗਮਪੁਰਾ ਟਾਈਗਰ ਫੋਰਸ ਆ, ਹੋਰ ਸਾਡੀਆਂ ਸਿੱਖ ਯੂਥ ਫੈਡਰੇਸ਼ਨ ਦੇ ਲੋਕ ਆ, ਉਹ ਵੀ ਤੁਰੇ ਹੋਆ, ਯੂਥ ਨੇ ਏਕਤਾ ਮਿਸ਼ਨ ਆ, ਉਹ ਬਹੁਤ ਸਾਰੇ ਸਾਡੇ ਬੰਦੇ ਇਕੱਠੇ ਹੋਏ ਹੋ ਸੀਗੇ।
ਕੱਲੀ ਬੇਗਮਪੁਰ ਟਾਈਗਰ ਫੋਰਸ ਜਥੇਬੰਦੀ ਕੀ ਜਥੇਬੰਦੀ ਹੋਰ ਵੀ ਨਾਲ ਸੀਗਾ? ਠੀਕ ਹੈ ਜੀ, ਠੀਕ ਹੈ ਜੀ।
ਪਰ ਇਹ ਜਿਹੜੀ ਸਰਕਾਰ ਆ, ਉਹਨੇ ਇਹ ਨਹੀਂ ਜ਼ਰੂਰੀ ਸਮਝਿਆ ਕਿ ਉਹ ਧੁੱਪ ਦੇ ਵਿੱਚ ਖੜੇ ਆ, ਅਸੀਂ ਉਹਨਾਂ ਕੋਲੋਂ ਜਾ ਕੇ ਮੰਗ ਪੱਤਰ ਲੈ ਲਈਏ। ਪਰ ਜਦੋਂ ਕਿਸਾਨੀ ਅੰਦੋਲਨ ਵਾਲਾ ਲਾਉਂਦੇ ਆ ਤੇ ਡੀਸੀ ਸਾਹਿਬ ਉਹਨਾਂ ਨੂੰ ਸਪੈਸ਼ਲ ਤੌਰ ਤੇ ਆਪਣੇ ਉੱਥੇ ਮੀਟਿੰਗ ਰੂਮ ਦੇ ਵਿੱਚ ਬੁਲਾ ਕੇ ਚਾਹ ਵੀ ਪਿਲਾਉਂਦੇ ਆ ਔਰ ਉਹਨਾਂ ਨੂੰ ਏਸੀ ਵਿੱਚ ਵੀ ਬਿਠਾਉਂਦੇ ਆ।
ਹੁਣ ਜਿਹੜਾ ਮੰਗ ਪੱਤਰ ਹੁਣ ਜਿਹੜਾ ਮੰਗ ਪੱਤਰ ਤੁਸੀਂ ਦੇਣ ਆਏ ਸੀ, ਉਹ ਡੀਸੀ ਸਾਹਿਬ ਵੱਲੋਂ ਲਿਆ ਗਿਆ ਕਿ ਨਹੀਂ ਲਿਆ ਗਿਆ?
ਹੁਣ ਦੇਖੋ, ਡੀਸੀ ਸਾਹਿਬ ਤਾਂ ਕਹਿੰਦੇ ਵੀ ਬੀਸੀ ਚੱਲਦੀ ਆ, ਉਹਦੇ ਵਿੱਚ ਬਿਜ਼ੀ ਸੀਗੇ। ਉਹਨਾਂ ਨੇ ਏਡੀਸੀ ਨੂੰ, ਏਡੀਸੀ ਸਾਹਿਬ ਨੂੰ ਨਹੀਂ ਭੇਜਿਆ ਥੱਲੇ। ਸਾਨੂੰ ਉੱਥੇ 11 ਬੰਦਿਆਂ ਨੂੰ ਬੁਲਾ ਕੇ, 250-300 ਬੰਦਾ ਜਿਹੜਾ ਬਾਹਰ ਖੜਾ ਸੀਗਾ, ਉਹਨੂੰ ਬਾਹਰ ਆਂਦਾ ਧੁੱਪ ਦੇ ਵਿੱਚ, ਤੇ ਸਾਨੂੰ 11 ਬੰਦਿਆਂ ਨੂੰ ਏਡੀਸੀ ਸਾਹਿਬ ਨੇ ਬੁਲਾ ਕੇ, ਮੈਡਮ ਨੇ, ਉਹਨਾਂ ਨੇ ਸਾਡੇ ਕੋਲ ਮੰਗ ਪੱਤਰ ਲਿਆ। ਔਰ ਅਸੀਂ ਉਹਨਾਂ ਨੂੰ ਵੀ ਇਹ ਪੁੱਛਿਆ ਕਿ ਵਿਤਕਰਾ ਕਿਉਂ, ਉਹਨਾਂ ਕੋਲ ਜਵਾਬ ਹੀ ਨਹੀਂ ਆਇਆ।
ਅੱਛਾ ਜੀ, ਕੀ ਭਰੋਸਾ ਕੀਤਾ ਤੁਹਾਨੂੰ ਹੁਣ ਤੇ?
ਸਾਡੇ ਰਾਸ਼ਟਰੀ ਪ੍ਰਧਾਨ ਅਸ਼ੋਕ ਸਲਮ ਜੀ, ਇਹਨਾਂ ਨੇ ਵੀ ਪੁੱਛਿਆ ਉਹਨਾਂ ਨੂੰ, ਪਰ ਇਹਨਾਂ ਨੂੰ ਵੀ ਜਵਾਬ ਨਹੀਂ ਉਹਨਾਂ ਨੇ ਦਿੱਤਾ।
ਅੱਛਾ ਜੀ, ਕੋਈ ਗੱਲ ਦਾ ਜਵਾਬ ਨਹੀਂ ਦਿੱਤਾ ਨਾ।
ਨਾ।
ਤੇ ਤੁਹਾਡੀਆਂ ਮੰਗਾਂ ਕੀ ਆ ਹੁਣ ਮੇਨ ਜੀ?
ਮੰਗਾਂ ਇਹੀ ਆ ਕਿ ਪੰਜਾਬ ਨੂੰ ਬਚਾਉਣ ਲਈ, ਪੰਜਾਬੀਅਤ ਨੂੰ ਬਚਾਉਣ ਲਈ ਪਹਿਲ ਪੰਜਾਬੀ ਦੀ ਹੋਣੀ ਚਾਹੀਦੀ ਆ। ਰੋਜ਼ਗਾਰ ਪਹਿਲਾਂ, ਜੇ ਇੱਕ ਕਿਸੇ ਫੈਕਟਰੀ 'ਚ 10 ਬੰਦੇ, 100 ਬੰਦਾ ਤੇ 75 ਬੰਦੇ ਪੰਜਾਬੀ ਹੋਣੇ ਚਾਹੀਦੇ ਆ, ਤੇ ਜਿਹੜੇ 25 ਆ ਉਹ ਅਦਰ ਕਿਸੇ ਵੀ ਸਟੇਟ ਦੇ ਹੋਣ, ਸਾਨੂੰ ਕੋਈ ਆਪੱਤੀ ਨਹੀਂ।
ਇਹ ਕੁਝ 15 ਦਿਨ ਦਾ ਟਾਈਮ ਦਿੱਤਾ ਗਿਆ।
15 ਦਿਨ ਦਾ ਟਾਈਮ ਦਿੱਤਾ ਔਰ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਜਿੰਨੀ ਵੀ ਇੰਡਸਟਰੀਆਂ ਵਾਲੇ ਉਹ ਸੁਣ ਲੈਣ, ਕਿ 15 ਦਿਨ ਦੇ ਵਿੱਚ ਜੇ ਤੁਸੀਂ ਕਾਰਵਾਈ ਕਰਨੀ ਸ਼ੁਰੂ ਕਰਤੀ, ਠੀਕ ਆ, ਵੀ ਜਿੰਨੇ ਪ੍ਰਵਾਸੀਆਂ ਤੋਂ ਜ਼ਿਆਦਾ ਜਿਹੜੇ ਪੰਜਾਬੀ ਹੋਣੇ ਚਾਹੀਦੇ ਆ, 75 ਪੰਜਾਬੀ, 25 ਪ੍ਰਵਾਸੀ। ਜੇ ਨਾ ਹੋਈ ਤੇ ਅਸੀਂ ਜਿੰਨੀਆਂ ਵੀ ਹੁਸ਼ਿਆਰਪੁਰ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਹਰੇਕ ਫੈਕਟਰੀ ਦੇ ਵਿੱਚ ਆਪਣਾ ਜਿਹੜਾ ਅਸੀਂ ਉਹ ਜਿਹੜੀ ਛਾਪਾਮਾਰੀ ਕਰਾਂਗੇ ਔਰ ਹਰੇਕ ਪਿੰਡ ਦੇ ਵਿੱਚ ਜਾ ਕੇ ਆਪੂ ਖੁਦ ਅਸੀਂ ਵੈਰੀਫਿਕੇਸ਼ਨ ਕਰਾਂਗੇ ਕਿ ਇਸ ਬਿਹਾਰੀ ਦਾ, ਯੂਪੀ ਵਾਲੇ ਦਾ, ਉਹਦਾ ਐਡਰੈਸ ਉੱਥੇ ਦਾ ਇੱਥੇ ਦਾ ਸੇਮ ਆ।
ਮੁੱਖ ਮੰਤਰੀ ਪੰਜਾਬ ਦਾ ਇਹ ਐਲਾਨ ਬਿਆਨ ਆਇਆ ਕਿ ਜਿਹੜਾ ਵੀ ਕੋਈ ਪੰਜਾਬੀ ਭਈਆਂ ਦੇ ਖਿਲਾਫ ਬੋਲੂਗਾ, ਉਹਦੇ ਉੱਤੇ ਐਕਸ਼ਨ, ਮਤਲਬ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਮੈਂ ਤੁਹਾਨੂੰ ਦੱਸਿਆ, ਉਹਨੂੰ ਪਤਾ ਆ ਕਿ ਮੈਂ ਮੁੜ ਕੇ ਪੰਜਾਬ 'ਚ ਆਣਾ ਹੀ ਨਹੀਂ। ਉਹ ਜੇ ਸਰਕਾਰ ਨੇ ਪੰਜਾਬ ਦੇ ਵਿੱਚ ਆਣਾ ਹੀ ਨਹੀਂ ਤੇ ਫਿਰ ਉਹਨਾਂ ਨੇ ਇਲੈਕਸ਼ਨ ਲੜ ਕੇ ਹੀ ਕਰਨਾ। ਉਹ ਮੈਨੂੰ ਉਹ ਵੀ ਇੱਦਾਂ ਲੱਗਦਾ ਕਿ ਉਹ ਵੀ ਕਿਸੇ ਨਜਾਇਜ਼ ਔਲਾਦ ਹੀ ਆ ਕਿਸੇ ਹੋਰ ਦੀ, ਪੰਜਾਬ ਦੀ ਨਹੀਂ ਉਹ। ਔਰ ਜੇ ਪੰਜਾਬੀ ਦੀ ਹੁੰਦੀ ਤਾਂ ਪੰਜਾਬੀ ਦੇ ਹਿੱਤ 'ਚ ਗੱਲ ਕਰਦਾ। ਇਸ ਕਰਕੇ ਅਸੀਂ ਪੰਜਾਬ ਨੂੰ ਬਚਾਉਣ ਲਈ ਪੰਜਾਬੀਅਤ ਦੀ ਔਰ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਬੇਗਮਪੁਰਾ ਟਾਈਗਰ ਫੋਰਸ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੋ ਔਰ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੀ ਅਤੇ ਪੰਜਾਬੀਅਤ ਨੂੰ ਬਚਾ ਸਕੀਏ।
ਜੇ ਜਲਦ ਤੁਹਾਡੀਆਂ ਮੰਗਾਂ ਪੂਰੀਆਂ ਨਾ ਹੋਈਆਂ ਜਥੇਬੰਦੀਆਂ ਦੀਆਂ, ਵੱਖ-ਵੱਖ ਜਥੇਬੰਦੀਆਂ ਦੀਆਂ ਮੰਗਾਂ, ਤੇ ਫਿਰ ਅਗਲਾ ਸਟੈਪ ਕਿੱਦਾਂ?
ਇੱਕ ਮਿੰਟ ਯਾਰ। ਹੈਂ?
ਅਗਲਾ ਸਟੈਪ ਕੀ ਹੋਵੇਗਾ?
ਕਿਹਦਾ?
ਜੇ ਤੁਹਾਡੀਆਂ ਜਥੇਬੰਦੀ ਦੀਆਂ ਮੰਗਾਂ ਜਿਹੜੀਆਂ ਹੈਗੀਆਂ, ਇਹ ਜਿਹੜੀਆਂ ਮੰਗਾਂ ਹੈਗੀ ਤੁਹਾਡੀਆਂ, ਜੇ ਜਲਦੀ ਇਹ ਪੂਰੀਆਂ ਨਾ ਹੋਈਆਂ ਤਾਂ ਅਗਲਾ ਸਟੈਪ ਕੀ ਹੋਵੇਗਾ?
ਰੁਕ ਜਾ ਯਾਰ। ਜੇ ਸਾਡੀਆਂ ਇਹ ਮੰਗਾਂ ਪੂਰੀਆਂ ਨਾ ਹੋਈਆਂ 15 ਦਿਨ ਦੇ ਵਿੱਚ ਵਿੱਚ, ਐਡਾ ਵੱਡਾ ਅੰਦੋਲਨ ਖੜਾ ਕਰ ਦਾਂਗੇ ਹੁਸ਼ਿਆਰਪੁਰ ਦੇ ਵਿੱਚ। ਫਿਰ ਸਰਕਾਰ ਕੋਲ ਰੋਕਿਆ ਨਹੀਂ ਜਾਣਾ, ਸਾਤੋਂ ਰੁਕਿਆ ਨਹੀਂ ਜਾਣਾ। ਇਹ ਪੂਰੇ ਪੰਜਾਬ ਦੇ ਵਿੱਚ ਮੁਹਿੰਮ ਛੇੜਾਂਗੇ। ਔਰ ਬਾਬਾ ਸਾਹਿਬ ਮਾਨਵਰ ਕਾਂਸ਼ੀ ਰਾਮ ਜੀ ਨੇ ਇੱਕ ਗੱਲ ਕਹੀ ਸੀ, ਕਹਿੰਦਾ, ਹਾਥੀ ਘੋੜਾ ਸ਼ੇਰ ਦੀ ਸਵਾਰੀ ਆ, ਬਹੁਜਨ ਸਮਾਜ ਮੇਰਾ ਜੰਜੀਰਾਂ 'ਚ ਜਕੜਿਆ ਆ, ਇਹਨੂੰ ਖੋਲ ਕੇ ਦੇਖ, ਸਾਰਿਆਂ ਤੇ ਕੱਲਾ ਭਾਰੀ ਆ। ਇਹ ਸਾਰਿਆਂ ਤੇ ਕੱਲਾ ਭਾਰੀ ਆ। ਜੈ ਭੀਮ, ਜੈ ਭਾਰਤ।
ਚੱਕਰ ਇਹ ਆ
ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਕਿ ਜਦੋਂ ਵੀ ਕੋਈ ਇਹੋ ਜਿਹੀ ਘਟਨਾ ਹੁੰਦੀ ਆ, ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ ਕਿ ਜਿਹੜੇ ਮੇਨ ਅਹੁਦੇਦਾਰ ਉਹ ਕੀ ਗੱਲਬਾਤ ਕਰਦੇ ਆ। ਇਹ ਬਿੰਦਰ ਸਰੋਆ ਜੀ ਦੀ ਬੜੀ ਵਧੀਆ ਸੋਚ ਆ ਤੇ ਡਿਪਟੀ ਕਮਿਸ਼ਨਰ ਸਾਹਿਬ ਆਪਾਂ ਪੌੜੀਆਂ 'ਚ ਉੱਥੇ ਉਹਨਾਂ ਨੂੰ ਮੰਗ ਪੱਤਰ ਦੇ ਕੇ, ਤਾਂ ਜੋ ਸਾਰੇ ਫੋਟੋ ਦੇ ਵਿੱਚ ਆਉਣ, ਤਾਂ ਜੋ ਪਤਾ ਲੱਗੇ ਕਿ ਪੰਜਾਬ ਦੇ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੂੰ ਪੰਜਾਬ ਦਾ ਫਿਕਰ ਆ। ਉਸ ਬੱਚੇ ਨੂੰ ਇਨਸਾਫ ਦਿਵਾਉਣ ਲਈ ਇਹ ਸਾਰੇ ਆਏ ਨੇ। ਇਸੇ ਕਰਕੇ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਕਿਰਪਾ ਕਰਕੇ ਥੱਲੇ ਆ ਕੇ ਮੰਗ ਪੱਤਰ ਲੈ ਲਓ। ਵੈਸੇ ਵੀ ਡਿਪਟੀ ਕਮਿਸ਼ਨਰ ਸਾਹਿਬ ਲੋਕਾਂ ਦੀ ਸੇਵਾ ਲਈ ਬੈਠੇ ਨੇ ਤੇ ਜੇਕਰ ਉਹ ਥੱਲੇ ਆ ਕੇ ਮੰਗ ਪੱਤਰ ਲੈ ਲੈਣਗੇ ਤੇ ਉਹਨਾਂ ਦੀ ਸ਼ਾਨ ਉੱਚੀ ਹੀ ਹੋਵੇਗੀ ਕੁਛ, ਕਿਉਂਕਿ ਪਬਲਿਕ ਡੀਲਿੰਗ ਔਰ ਸੇਵਾ ਵਾਸਤੇ ਹੀ ਡਿਪਟੀ ਕਮਿਸ਼ਨਰ ਸਾਹਿਬ ਬੈਠੇ ਆ। ਤੇ ਜੇਕਰ ਉਹ ਥੱਲੇ ਆ ਕੇ ਨਹੀਂ ਲੈਂਦੇ ਮੰਗ ਪੱਤਰ, ਫੇਰ ਉਹ ਉਹਨਾਂ ਦੀ ਸੋਚ ਆ। ਪਰ ਲੋਕਤੰਤਰ ਦੇ ਵਿੱਚ ਜਿਹੜੇ ਵੀ ਸਰਕਾਰੀ ਅਧਿਕਾਰੀ ਆ, ਉਹ ਲੋਕਾਂ ਦੇ ਸੇਵਾਦਾਰ ਆ। ਤੇ ਆਪਾਂ ਹੁਣ ਦੇਖਦੇ ਆ ਕਿ ਡਿਪਟੀ ਕਮਿਸ਼ਨਰ ਸਾਹਿਬ ਇਹਨਾਂ ਲੋਕਾਂ ਦੀ ਸੁਣਦੇ ਆ ਕਿ ਨਹੀਂ ਸੁਣਦੇ। ਜੈ ਗੁਰਦੇਵ, ਧੰਨ ਗੁਰਦੇਵ।
ਪਿੰਡਾਂ ਵਿੱਚ ਇਹਨਾਂ ਨੂੰ ਵੜਨ ਨਾ ਦਈਏ, ਇਹਨਾਂ ਕੋਲ ਕਿਰਾਏ ਦੇ ਮਕਾਨ ਨਾ ਦਈਏ ਔਰ ਜੋ ਸਮਾਨ ਖਰੀਦਣਾ ਆਪਣੇ ਪੰਜਾਬੀ ਭਰਾਵਾਂ ਤੋਂ ਖਰੀਦੀਏ, ਕਿਉਂਕਿ।